ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਫਲੱਡ ਦੀ ਮਾਰ ਪਈ, ਉਹਦੇ ਵਿੱਚ ਸੰਗਤਾਂ ਨੇ ਅਲੱਗ-ਅਲੱਗ ਤਰੀਕੇ ਨਾਲ ਆਪਣੀ ਮਦਦ ਕੀਤੀ। ਕੋਈ ਮਿੱਟੀ ਲੈ ਕੇ ਆਇਆ, ਕੋਈ ਟਰੈਕਟਰ ਲੈ ਕੇ ਆਇਆ, ਕੋਈ ਡੀਜ਼ਲ ਲੈ ਕੇ ਆਇਆ, ਕੋਈ ਰਾਸ਼ਨ ਲੈ ਕੇ ਆਇਆ। ਜਿੱਦਾਂ ਜਿੱਦਾਂ ਅਸਲ ਵਿੱਚ ਕੋਈ ਸੰਗਤ ਸਾਡੇ ਪਿੰਡ ਦੀ ਵਿੱਚ ਵੀ ਆ ਜਿਨ੍ਹਾਂ ਨੂੰ ਪੈਸੇ ਮਿਲੇ, ਕੁਝ ਬਾਹਰ ਵੀ ਆ। ਇਹ ਧਿਆਨ ਕੇ ਕੋਈ ਸਾਡੀਆਂ ਮਜਬੂਰੀਆਂ ਹੁੰਦੀਆਂ, ਜਿਹੜੀ ਸੰਗਤ ਕਮੇਟੀ ਪੈਸੇ ਲੈ ਕੇ ਆਉਂਦੀ ਉਹਦੀ ਸ਼ਰਧਾ ਹੁੰਦੀ ਆ। ਸਭ ਤੋਂ ਪਹਿਲਾਂ ਗੱਲ ਚੱਲੀ ਸੀ, ਕੋਈ ਦੋ ਲੜਕੀਆਂ, ਉਹਨਾਂ ਦੀ ਫੀਸ ਅੜੀ ਆ। ਉਹ ਗੱਲ ਇਹਨਾਂ ਕੋਲ ਪਹੁੰਚੀ, ਫੀਸ ਤੋਂ ਸ਼ੁਰੂ ਹੋਈ। ਗਾਂਹ ਫਿਰ ਇਹਨਾਂ ਨੇ ਕੁਛ ਬੰਨ੍ਹਣ ਵਾਸਤੇ, ਕੁਛ ਜਿੱਦਾਂ ਹੋਰ ਘਰ ਸੀ ਮਨ ਬਣਿਆ। ਦੋ ਲੜਕੀਆਂ, ਦੋ ਭੈਣਾਂ, ਇੱਕ ਲੜਕਾ। ਲੱਖ ਰੁਪਈਆ ਲੜਕੀਆਂ ਦੀ ਫੀਸ ਸੀ ਤੇ ਤੀਹ ਹਜ਼ਾਰ ਰੁਪਈਆ ਫੀਸ ਲੜਕੇ ਦੀ। ਇੱਕ ਲੱਖ ਤੀਹ ਹਜ਼ਾਰ ਤੇ ਫੀਸਾਂ ਵਾਸਤੇ। ਬਾਕੀ ਜਿੰਨੀ ਸੰਗਤ ਵਾ ਲਗਭਗ ਜਿੱਦਾਂ ਦੀ ਕਿਸੇ ਦਾ ਜ਼ਿਮੀਂਦਾਰ ਅਸੀਂ ਦਸ ਦਸ, ਪੰਜ ਪੰਜ, ਦੋ ਦੋ, ਅਲੱਗ ਅਲੱਗ ਜ਼ਿਆਦਾ ਦਸ ਦਸ ਹਜ਼ਾਰ ਰੁਪਈਆ ਟੋਟਲ। ਪਿੰਡ ਚਾਉਂਕੇ ਜ਼ਿਲ੍ਹਾ ਬਠਿੰਡਾ ਦੀ ਸੰਗਤ ਦਾ, ਸਰਪੰਚ ਸਾਹਿਬ ਆ ਨਾਲ ਸਾਰੀ ਕਮੇਟੀ ਆ, ਨੌਂ ਲੱਖ ਸਾਢੇ ਨੌਂ ਲੱਖ ਰੁਪਈਆ ਸਮੂਹ ਪੰਚਾਇਤ ਲਾ ਕੇ ਨੇ ਸਾਢੇ ਨੌਂ ਲੱਖ ਰੁਪਈਆ ਆਪਣੇ ਫਰਜ਼ ਆਪਣੇ ਹੱਥ ਦੇ ਵਿੱਚ ਜੋ ਸਹਾਇਤਾ ਦੇ ਕੇ ਚੱਲੇ ਆ ਪਿੰਡ Ahli ਕਲਾਂ ਦੀ ਤੇ ਆਹਲੀ ਖੁਰਦ ਦੀ ਸੰਗਤ ਨੂੰ। ਇਹਦੇ ਵਿੱਚ ਕੁਛ ਪੈਸੇ ਤੇ ਇਹਨਾਂ ਜ਼ਿਮੀਂਦਾਰਾਂ ਨੂੰ ਵੰਡੇ ਆ, ਬਾਕੀ ਜਿੰਨੇ ਪੈਸੇ ਹੋਣਗੇ ਉਹ ਬੰਨ੍ਹ ਤੇ ਲਾਉਣ ਵਾਲੀ ਆਪਾਂ ਡੀਜ਼ਲ ਲਿਆਈਏ, ਬੋਰੇ ਲਿਆਈਏ, ਤਾਰ ਲਾਈਏ, ਜਿੱਥੇ ਵੀ ਹੋਊ ਆਪਾਂ ਸੰਗਤ ਇਹਨਾਂ ਨੂੰ ਹਿਸਾਬ ਦਿਆਂਗੇ, ਉਹਨਾਂ ਨੂੰ ਸੰਗਤ ਨੂੰ ਜਿਹਨਾਂ ਤੋਂ ਇਹ ਲੈ ਕੇ ਆਏ ਹਿਸਾਬ ਦਿਆਂਗੇ। ਪਰਮਾਤਮਾ ਇਹਨਾਂ ਨੂੰ ਤਰੱਕੀ, ਗੁਰਸਿੱਖੀ ਜੀਵਨ, ਤੰਦਰੁਸਤੀ, ਬਲ ਬਖਸ਼ੇ, ਘਰਾਂ ਦੇ ਵਿੱਚ ਪਿਆਰ ਪਿਆਰ ਬਖਸ਼ੇ। ਸਾਡੇ ਵੱਲੋਂ ਇਹਨਾਂ ਨੂੰ ਜੀ ਆਇਆਂ। ਦੁਬਾਰਾ ਫੇਰ ਜ਼ਿਲ੍ਹਾ ਬਠਿੰਡਾ ਪਿੰਡ ਚਾਉਂਕੇ ਦੀ ਸੰਗਤ ਆ, ਸਰਪੰਚ ਸਾਹਿਬਾਂ ਨਾਲ ਸਾਰੀ ਪੰਚਾਇਤ ਵਾ, ਹੋਰ ਵੀ ਸੰਗਤ ਨਾਲ ਇਹਨਾਂ ਸਾਢੇ ਨੌਂ ਲੱਖ ਰੁਪਏ ਦੀ ਸੇਵਾ ਆਪਣੇ ਪਿੰਡ ਕਰਕੇ ਚੱਲੇ ਆ, ਜਿਹਦੇ ਵਿੱਚੋਂ ਕੁਛ ਆਪਾਂ ਸੰਗਤ ਨੂੰ ਵੰਡਦੇ ਆ, ਜਿੰਨੀ ਸੰਗਤ ਖੜੀ ਆ, ਤੇ ਕੁਛ ਆਪਾਂ ਡੀਜ਼ਲ ਵਾਸਤੇ ਪੈਸੇ ਰੱਖਾਂਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।